ਨਾਮੀ ਜਿਹੜੇ ਗੈਂਗਸਟਰ ਕਹਿ ਲਓ ਜਾਂ ਬਦਮਾਸ਼ ਕਹਿ ਲਓ, ਉਹ ਗੀਤ ਲਾ ਕੇ ਵੀਡੀਓ ਦੇ ਵਿੱਚ ਪਾਉਂਦੇ ਆ, ਅੰਦਰ ਜਨਮ ਦਿਨਾਂ ਦੀਆਂ ਪਾਰਟੀਆਂ ਕਰਦੇ ਆ।
ਨੂੰ DAV ਕਾਲਜ ਦਾ ਪ੍ਰਧਾਨ ਪਹਿਲੀ ਵਾਰੀ ਸ਼ੇਰੇ ਖੁੱਬਣ ਨੇ ਬਣਵਾਇਆ ਸੀ। ਵਿੱਕੀ ਗੌਂਡਰ ਮੇਰਾ ਕੇਸਵਾਰ ਸੀਗਾ ਕਈ ਕੇਸਾਂ 'ਚ।
ਵਿੱਕੀ ਦਾ ਕਿਵੇਂ ਦਾ ਸੁਭਾਅ ਸੀਗਾ? ਪਲੇਅਰ ਸੀਗਾ ਵਿੱਕੀ ਵੀ?
ਜਮਾਂ ਸਿੱਧਾ ਆਦਮੀ ਸੀਗਾ ਜੀ, ਦਿਲ 'ਚ ਜਿਵੇਂ ਕਹਿ ਨਹੀਂ ਦਿੰਦੇ ਵੀ ਯਾਰ ਇਹਦੇ ਦਿਲ 'ਚ ਕੁਛ ਵੀ ਨਹੀਂ ਆ, ਵੀ ਜੋ ਮੂੰਹ ਤੇ ਆ ਉਹੀ ਦਿਲ 'ਚ ਆ।
ਵਿੱਕੀ ਗੌਂਡਰ ਦੇ ਜਿਵੇਂ ਫਿਰ ਇਹ ਗੱਲ ਕਹੀ ਜਾਂਦੀ ਹੈ ਕਿ ਬਹੁਤ ਖੁੰਖਾਰ, ਇਦਾਂ ਦੇ ਵਰਡ ਯੂਜ਼ ਕੀਤੇ ਜਾਂਦੇ ਨੇ। ਜਦੋਂ ਸਿੱਧੂ ਮੂਸੇਵਾਲਾ ਦਾ ਮਰਡਰ ਹੁੰਦਾ, ਤੁਸੀਂ ਜੇਲ੍ਹ 'ਚ ਸੀ ਉਦੋਂ ਕਿ ਬਾਹਰ ਆ ਗਏ ਸੀ? ਸਿੱਧੂ ਦਾ ਕਿਹੜਾ ਗਾਣਾ ਸੁਣਦੇ ਤੁਸੀਂ?
ਇਹ ਜਿਹੜਾ ਉਹਨੇ ਪੰਜਾਬ ਤੇ ਬਣਾਇਆ ਸੀਗਾ ਜੀ।
ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ।
ਜੀ, ਕਹਿੰਦੇ।
ਵਿੱਕੀ ਗੌਂਡਰ ਸੀਗਾ, ਕਦੇ ਵਿੱਕੀ ਗੌਂਡਰ ਨਾਲ ਵੀ ਮੁਲਾਕਾਤ ਹੋਈ ਤੁਹਾਡੀ?
ਵਿੱਕੀ ਗੌਂਡਰ ਮੇਰਾ ਕੇਸਵਾਰ ਸੀਗਾ ਜੀ।
ਹੂੰ।
ਵਿੱਕੀ ਗੌਂਡਰ ਮੇਰਾ ਕੇਸਵਾਰ ਸੀਗਾ ਕਈ ਕੇਸਾਂ 'ਚ।
ਅੱਛਾ,
ਜਦੋਂ ਫਸਟ ਟਾਈਮ ਗੁਰਮੀਤੀ ਸੇਖੋਂ ਨਾਲ ਸਾਡਾ 307 ਦਾ ਮੁਕੱਦਮਾ ਹੋਇਆ, ਉਦੋਂ ਵਿੱਕੀ ਗੌਂਡਰ ਵੀ ਸਾਡੇ ਨਾਲ ਸੀਗਾ ਜੀ।
ਠੀਕ ਹੈ। ਹੂੰ।
ਜਦੋਂ ਲੱਖੇ ਨਾਲ ਹੋਇਆ ਸਾਡਾ ਲੜਾਈ ਝਗੜਾ, ਉਦੋਂ ਵੀ ਵਿੱਕੀ ਗੌਂਡਰ ਨਾਲ ਸੀਗਾ ਜੀ।
ਹੂੰ। ਹਾਂ, ਅੱਛਾ।
ਜੀ।
ਵਿੱਕੀ ਗੌਂਡਰ ਦੇ ਨਾਲ ਕਿੱਦਾਂ ਦਾ, ਵਿੱਕੀ ਦਾ ਕਿਵੇਂ ਦਾ ਸੁਭਾਅ ਸੀਗਾ? ਪਲੇਅਰ ਸੀਗਾ ਵਿੱਕੀ ਵੀ?
ਵਿੱਕੀ ਪਲੇਅਰ ਸੀਗਾ ਤੇ ਜਮਾਂ ਸਿੱਧਾ ਆਦਮੀ ਸੀਗਾ ਜੀ, ਦਿਲ 'ਚ ਜਿਵੇਂ ਕਹਿ ਨਹੀਂ ਦਿੰਦੇ ਵੀ ਯਾਰ ਵੀ ਇਹਦੇ ਦਿਲ 'ਚ ਕੁਛ ਵੀ ਨਹੀਂ ਆ, ਵੀ ਜੋ ਮੂੰਹ ਤੇ ਆ ਉਹੀ ਦਿਲ 'ਚ ਆ।
ਵਿੱਕੀ ਗੌਂਡਰ ਦੇ? ਹਾਂ।
ਤੇ ਉਹ ਸਾਫ ਸੁਥਰਾ ਤੇ ਯਾਰੀ ਨਿਭਾਉਣ ਵਾਲਾ ਆਦਮੀ ਸੀ।
ਤੇ ਵਿੱਕੀ ਨਾਲ ਆਖਰੀ ਮੁਲਾਕਾਤ ਕਦੋਂ ਹੋਈ ਚੰਦਨ ਦੀ?
ਵਿੱਕੀ ਨਾਲ ਮੇਰੀ ਆਖਰੀ ਮੁਲਾਕਾਤ ਹੋਈ, ਅਸੀਂ ਨਿਊ ਜੇਲ੍ਹ ਨਾਭੇ 'ਚ ਸੀਗੇ ਜੀ। ਇਹਨੂੰ ਅਰੈਸਟ ਕੀਤਾ ਤੇ ਮੈਂ, ਸੋਰੀ ਨਿਊ ਜੇਲ੍ਹ ਨਾਭਾ ਨਹੀਂ, ਸਿਕਿਉਰਿਟੀ ਜੇਲ੍ਹ 'ਚ ਨਾਭੇ।
ਸਿਕਿਉਰਿਟੀ ਜੇਲ੍ਹ ਦੇ। ਹੂੰ।
ਉੱਥੋਂ ਫਿਰ ਸਾਨੂੰ ਅਲੱਗ-ਅਲੱਗ ਜੇਲ੍ਹਾਂ 'ਚ ਟ੍ਰਾਂਸਫਰ ਕਰਤਾ।
ਉਹ ਆਖਰੀ ਮੁਲਾਕਾਤ ਸੀ।
ਉਹ ਆਖਰੀ ਮੁਲਾਕਾਤ ਸੀ।
ਹੂੰ। ਵਿੱਕੀ ਗੌਂਡਰ ਤੁਸੀਂ ਕਹਿੰਦੇ ਹੋ ਕਿ ਬਹੁਤ ਦਿਲ ਦਾ ਸਾਫ਼ ਸੀ,
ਬਿਲਕੁਲ ਸਾਫ਼ ਸੀ।
ਦਿਲ ਦਾ ਸਿੱਧਾ ਸੀ, ਪਰ ਜਿਵੇਂ
ਮੈਂ ਤਾਂ ਕੀ ਹੈ, ਜਿਨ੍ਹਾਂ ਨਾਲ ਰਿਹਾ ਜੀ ਤੁਸੀਂ ਉਹਨਾਂ ਨੂੰ ਹੀ ਪੁੱਛ ਲਈ ਸਾਫ਼ ਸੀ ਕਿ ਨਹੀਂ ਸਾਫ਼ ਸੀ।
ਹਾਂ, ਪਰ ਜਿਵੇਂ ਫਿਰ ਇਹ ਗੱਲ ਕਹੀ ਜਾਂਦੀ ਹੈ ਕਿ ਬਹੁਤ ਖੁੰਖਾਰ, ਇਦਾਂ ਦੇ ਵਰਡ ਯੂਜ਼ ਕੀਤੇ ਜਾਂਦੇ ਨੇ, ਪਰ ਜਦੋਂ ਜਿਹੜਾ ਬੰਦਾ ਜਿਵੇਂ ਤੁਸੀਂ ਹੋ, ਤੁਸੀਂ ਇਸ ਚੀਜ਼ ਨੂੰ ਬਹੁਤ ਨੇੜਿਓਂ ਜੇ ਦੇਖਿਆ ਵਾ, ਇਹ ਇਦਾਂ ਦੇ ਜਦੋਂ ਸ਼ਬਦ ਸੁਣਦੇ ਹੋ, ਵਿੱਕੀ ਦੇ ਨਾਮ ਬਹੁਤ ਵੱਡੇ ਮਾਮਲਿਆਂ ਦੇ ਵਿੱਚ ਬੋਲਦੇ ਨੇ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਬੋਲਦੀਆਂ ਨੇ ਵਿੱਕੀ ਦੇ ਨਾਮ ਵੀ।
ਜੀ। ਦੇਖੋ, ਵੱਡੇ ਮਾਮਲਿਆਂ 'ਚ ਬੋਲਦੀ ਆ, ਕਈ ਵਾਰੀ ਬੰਦੇ ਦੀ ਮਜਬੂਰੀ ਬਣ ਜਾਂਦੀ। ਉਹ ਚਾਹੁੰਦਾ ਨਹੀਂ ਹੈ ਕਿ ਮੈਂ ਇੱਦਾਂ ਦਾ ਕੁਛ ਕਰਾਂ, ਲੇਕਿਨ ਉਹਦੀ ਮਜਬੂਰੀ ਬਣ ਜਾਂਦੀ।
ਹੂੰ। ਹੂੰ।
ਹੁਣ ਵਿੱਕੀ ਹੋਰਾਂ ਨੇ, ਤੀਰਥ ਹੋਰਾਂ ਨੇ ਸੁੱਖਾ ਕਾਹਲੋਂ ਨੂੰ ਮਾਰਿਆ, ਉਹਦੇ ਵਿੱਚ ਗੁਰਪ੍ਰੀਤ ਸੇਖੋਂ ਵੀ ਸੀਗਾ, ਹੋਰ ਵੀ ਵੀਰ ਸੀਗੇ।
ਹਾਂ। ਹੂੰ। ਹੂੰ।
ਹੁਣ ਉਹਨਾਂ ਦੀ ਮਜਬੂਰੀ ਸੀ।
ਹੂੰ।
ਹੁਣ ਵਿੱਕੀ ਗੌਂਡਰ ਦੇ ਯਾਰ ਦੋਸਤ ਨੂੰ ਮਾਰਤਾ, ਲਵਲੀ ਨੂੰ, ਉਹਨਾਂ ਦਾ ਬਦਲਾ ਲੈਣ ਲਈ ਫਿਰ ਉਹਨਾਂ ਨੇ ਵੀ ਤਾਂ ਕਰਨਾ ਸੀ।
ਹੂੰ।
ਯਾਰੀ ਦੋਸਤੀ ਮੈਂ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਹੀ ਦੱਸਿਆ ਵੀ ਯਾਰੀ ਦੋਸਤੀ ਇੱਕ ਐਵੇਂ ਦੀ ਚੀਜ਼ ਹੈ ਜਿਹਦੇ ਵਿੱਚ ਪਿੱਛੇ ਬੰਦਾ ਮਰ ਵੀ ਸਕਦਾ ਤੇ ਮਾਰ ਵੀ ਸਕਦਾ।
ਹੂੰ। ਮਾਰ ਵੀ ਸਕਦਾ।
ਵੀ ਉਹਨਾਂ ਨੇ ਫਿਰ ਆਪਣੇ ਯਾਰੀ ਦੋਸਤੀ ਦਾ ਬਦਲਾ ਤਾਂ ਲੈਣਾ ਸੀਗਾ।
ਅੱਛਾ, ਚਲੋ ਇਹ ਵਿੱਕੀ ਗੌਂਡਰ ਦੀ ਗੱਲ ਹੋ ਗਈ। ਜਿਵੇਂ ਹੁਣ ਤੁਸੀਂ ਜ਼ਿਕਰ ਕੀਤਾ ਸੁੱਖਾ ਕਾਹਲਵਾਂ, ਵਿੱਕੀ ਗੌਂਡਰ ਜਾਂ ਲਾਰੈਂਸ, ਇਹਨਾਂ ਨਾਲ ਵੀ ਬਈ ਕਦੇ ਮੁਲਾਕਾਤ ਹੋਈ ਜੇਲ੍ਹਾਂ ਦੇ ਵਿੱਚ, ਜਾਂ ਜਿਹੜੇ ਸਾਰੇ ਮੁੰਡੇ ਸੀਗੇ,
ਲਾਰੈਂਸ
ਜਾਂ ਮੈਂ ਸਮਕਾਲੀ ਕਹਿ ਦਾਂ ਤੁਹਾਡੇ?
ਜਦੋਂ ਅਸੀਂ ਚੰਡੀਗੜ੍ਹ ਐਂਟਰੀ ਕੀਤੀ ਉਦੋਂ ਲਾਰੈਂਸ ਬਹੁਤ ਛੋਟਾ ਜਿਹਾ ਹੁੰਦਾ ਸੀ। ਲਾਰੈਂਸ ਨੂੰ DAV ਕਾਲਜ ਦਾ ਪ੍ਰਧਾਨ ਪਹਿਲੀ ਵਾਰੀ ਸ਼ੇਰੇ ਖੁੱਬਰ ਨੇ ਬਣਵਾਇਆ ਸੀਗਾ।
ਅੱਛਾ
ਜੀ।
ਹੁਣ ਜਦੋਂ ਇੱਕ ਬਹੁਤ ਵੱਡੇ ਲੈਵਲ ਦੇ ਉੱਤੇ ਨਾਮ ਦੇਖਦੇ ਹੋ, ਹਰ ਵਾਰਦਾਤ ਦੇ ਵਿੱਚ ਘੁੰਮ ਫਿਰ ਕੇ ਨਾਮ ਉਹੀ ਨਾਮ ਬੋਲਦਾ, ਤਾਂ ਕਿਵੇਂ ਲੱਗਦਾ? ਜਿਵੇਂ ਕਹਿੰਦੇ ਹੋ ਬਹੁਤ ਛੋਟਾ ਜਿਹਾ ਹੁੰਦਾ ਸੀ।
ਇਹਨੂੰ ਸ਼ੁਰੂ ਤੋਂ ਹੀ ਆਦਤ ਸੀ ਜੀ ਮੇਰਾ ਨਾਮ ਹੋਣਾ ਚਾਹੀਦਾ ਜੀ, ਫੇਮ ਹੋਣਾ ਚਾਹੀਦਾ।
ਅੱਛਾ।
ਅਤੇ ਸ਼ੁਰੂ ਤੋਂ ਥੋੜ੍ਹਾ ਜਿਹਾ ਮਾਰਸ਼ਲ ਟਾਈਪ ਸੀ। ਉਦੋਂ ਬਾਅਦ ਫਿਰੋਜ਼ਪੁਰ ਜੇਲ੍ਹ 'ਚ ਵੀ ਰੌਕੀ ਹੁੰਦਾ ਸੀਗਾ ਉਦੋਂ।
ਹੂੰ
ਰੌਕੀ ਤੋਂ ਬਾਅਦ ਹੈਪੀ ਦੋੜਾ ਆਇਆ, ਹੈਪੀ ਦੋੜੇ ਦੇ ਨਾਲ ਰਹਿੰਦਾ ਸੀ ਇਹ।
ਹੂੰ
ਉਦੋਂ ਸਾਡੇ ਕੋਲ ਵੀ ਆ ਜਾਂਦਾ ਸੀਗਾ, ਚਲੋ ਹੈਪੀ ਦੋੜੇ ਨਾਲ ਸਾਡੀ ਤਾਂ ਇੰਨੀ ਹਾਈ ਹੈਲੋ ਹੈ ਨਹੀਂ ਸੀ, ਅਤੇ ਉਦੋਂ ਆ ਜਾਂਦਾ ਰਿਹਾ ਲਾਰੈਂਸ।
ਹੂੰ ਔਰ ਜਿਹੜਾ ਸੁੱਖਾ ਕਾਹਲੋਂ ਸੀ?
ਸੁੱਖਾ ਕਾਹਲੋਂ ਨੂੰ ਮੈਂ ਨਹੀਂ ਮਿਲਿਆ ਕਦੀ।
ਨਹੀਂ ਮਿਲੇ ਕਦੇ? ਨਹੀਂ ਮੁਲਾਕਾਤ ਹੋਈ ਸੁੱਖੇ ਨਾਲ?
ਨਹੀਂ ਨਹੀਂ ਜੀ,
ਸੁੱਖੇ ਨਾਲ ਕਦੇ ਨਹੀਂ ਮੁਲਾਕਾਤ ਹੋਈ ਤੁਹਾਨੂੰ ਬਈ?
ਨਹੀਂ ਜੀ।
ਜਿਵੇਂ ਤੁਸੀਂ ਕਿਹਾ ਕਿ ਆਪਣਾ ਨਾਮ ਵੱਡਾ ਕਰਨ ਦੇ ਲਈ ਇਦਾਂ ਕੀਤਾ ਜਾਂਦਾ, ਜਦੋਂ ਸਿੱਧੂ ਮੂਸੇਵਾਲਾ ਦਾ ਮਰਡਰ ਹੁੰਦਾ, ਤੁਸੀਂ ਜੇਲ੍ਹ 'ਚ ਸੀ ਉਦੋਂ ਕਿ ਬਾਹਰ ਆ ਗਏ ਸੀ?
ਜੀ। ਮੈਂ ਰਾਜਸਥਾਨ ਜੇਲ੍ਹ ਸੀ।
ਉਹ ਤੁਹਾਨੂੰ ਉੱਥੇ ਖਬਰ ਮਿਲਦੀ ਹੈ?
ਉੱਥੇ ਨਿਊਜ਼ 'ਚ ਪੜ੍ਹਿਆ ਇੱਦਾਂ ਕਰਕੇ ਸਿੱਧੂ ਮੂਸੇਵਾਲਾ ਮਾਰਤਾ।
ਦੁੱਖ ਹੋਇਆ ਤੁਹਾਨੂੰ? ਕੋਈ ਗਾਣੇ ਤਾਂ ਤੁਸੀਂ ਸੁਣੇ ਹੀ ਹੋਣੇ।
ਦੇਖੋ, ਪੰਜਾਬ ਦਾ ਇੱਕ ਐਡਾ ਵੱਡਾ ਸਿੰਗਰ, ਐਡੇ ਲੈਵਲ ਦਾ ਸਿੰਗਰ ਸੀ ਅਤੇ ਉਹਨੂੰ ਮਾਰਤਾ ਬਿਨਾਂ ਕਿਸੇ ਗੱਲ ਤੋਂ, ਦੁੱਖ ਤਾਂ ਫਿਰ ਹੁੰਦਾ ਹੀ ਹੈ ਜੀ।
ਹੂੰ ਹੂੰ ਅੱਛਾ, ਜਿਵੇਂ ਵੀਡੀਓ ਕਈ ਵਾਰੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ, ਜਿਵੇਂ ਪਤਾ ਨਹੀਂ ਮੈਨੂੰ ਹੁਣ ਯਾਦ ਨਹੀਂ ਕਿ ਮੈਂ ਕਿਹਦੀ ਵੀਡੀਓ ਦੇਖੀ ਆ ਕਿ ਜਿਹੜੇ ਨਾਮੀ ਜਿਹੜੇ ਗੈਂਗਸਟਰ ਕਹਿ ਲਓ ਜਾਂ ਬਦਮਾਸ਼ ਕਹਿ ਲਓ, ਉਹ ਗੀਤ ਲਾ ਕੇ ਵੀਡੀਓ ਦੇ ਵਿੱਚ ਪਾਉਂਦੇ ਆ, ਅੰਦਰ ਜਨਮ ਦਿਨਾਂ ਦੀਆਂ ਪਾਰਟੀਆਂ ਕਰਦੇ ਆ। ਗੀਤ ਗੂਤ ਵੀ ਸੁਣਦੇ ਸੀਗੇ ਤੁਸੀਂ ਆਮ ਜਦੋਂ ਜੇਲ੍ਹਾਂ 'ਚ ਨਹੀਂ ਹੁੰਦੇ ਸੀ, ਉਸ ਤੋਂ ਪਹਿਲਾਂ ਦੇ ਦੌਰ ਦੇ ਵਿੱਚ, ਆਮ ਜ਼ਿੰਦਗੀ ਦੇ ਵਿੱਚ ਸਾਰੇ ਯਾਰ ਦੋਸਤ
ਜੀ। ਉਧਰ ਦੇਖੋ, ਮਨੋਰੰਜਨ ਤਾਂ ਹਰੇਕ ਬੰਦੇ ਦਾ ਕਰਨ ਦਾ ਅਧਿਕਾਰ ਹੈ।
ਕਿਹੜਾ ਕਿਹੜਾ ਸਿੰਗਰ ਚੱਲਦਾ ਸੀ ਉਦੋਂ?
ਮੈਂ ਤਾਂ ਨੈਚੁਰਲ ਦੇਖੋ ਵੀ ਜਿਹੜੀ ਰੀਅਲ ਸਟੋਰੀ 'ਤੇ ਮੂਵੀ ਵਗੈਰਾ ਉਹ ਦੇਖਦਾ ਸੀਗਾ, ਜਾਂ ਫਿਰ ਮਤਲਬ ਸਿੱਧੂ ਮੂਸੇਵਾਲੇ ਦੇ ਵੀ ਗਾਣੇ ਵਧੀਆ ਸੀਗੇ ਜੀ।
ਹੂੰ ਹਾਂ, ਸੁਣੇ ਸਿੱਧੂ ਮੂਸੇਵਾਲੇ ਦੇ ਗਾਣੇ? ਹੂੰ
ਆਪਣਾ ਸਰਤਾਜ ਜੀ ਜਿਹੜੇ।
ਹੂੰ ਸਿੱਧੂ ਦਾ ਕਿਹੜਾ ਗਾਣਾ ਸੁਣਦੇ ਤੁਸੀਂ?
ਸਿੱਧੂ ਦਾ ਜੀ, ਇਹ ਜਿਹੜਾ ਉਹਨੇ ਪੰਜਾਬ 'ਤੇ ਬਣਾਇਆ ਸੀਗਾ ਜੀ।
ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ।
ਜੀ, ਕਹਿੰਦੇ ਆ ਜੀ।
ਹੂੰ ਬਈ ਹੁਣ ਮੈਂ ਫੇਰ ਉਸੇ ਵਾਪਸ ਆਵਾਂ ਉਸ ਚੀਜ਼ ਦੇ ਵਿੱਚ ਕਿ ਜਿਵੇਂ ਤੁਸੀਂ ਜੋ ਚੀਜ਼ ਕਰਨਾ ਚਾਹੁੰਦੇ ਹੋ ਹੁਣ ਕਿ ਮੈਂ ਸਮਾਜ ਸੇਵਕ ਦੇ ਤੌਰ ਤੇ ਆਪਣੀ ਪਛਾਣ ਬਣਾਉਣਾ ਚਾਹੁੰਦਾ, ਜੇ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਲੋਕ ਮੌਕਾ ਦੇਣਗੇ ਤਾਂ ਮੈਂ ਆਉਂਗਾ, ਔਰ ਜਿਵੇਂ ਲੋਕ ਸੋਚਦੇ ਆ ਕਿ ਯਾਰ ਜਿਹੜਾ ਸਾਡਾ ਨੁਮਾਇੰਦਾ ਹੋਵੇ, ਜਿਹੜਾ ਸਾਡੇ ਲਈ ਅੱਗੇ ਲੱਗੇ, ਇੱਕ ਜੁਰਤ ਵਾਲਾ ਬੰਦਾ ਹੋਵੇ, ਚੰਦਨ ਦੇ ਵਿੱਚ ਜੁਰਤ ਹੈਗੀ ਹੈ?
ਜੀ। ਜੀ। ਦੇਖੋ, ਮੈਂ ਤਰੀਕਾ ਚੇਂਜ ਕੀਤਾ, ਤੇਵਰ ਤਾਂ ਨਹੀਂ ਚੇਂਜ ਕਰਦੇ।
ਹੂੰ
ਤੇਵਰ ਤਾਂ ਮੇਰੇ ਉਹੀ ਹੈ।
ਹੂੰ ਐ ਤਾਂ ਨਹੀਂ ਹੋਊਗਾ ਕਿਤੇ ਕੰਮ ਨਹੀਂ ਹੁੰਦਾ, ਕਿਤੇ ਚੰਦਨ ਨੂੰ ਫੇਰ ਗੁੱਸਾ ਗੁੱਸਾ ਆ ਜਾਇਆ ਕਰੂਗਾ?
ਨਹੀਂ ਨਹੀਂ, ਮੈਂ ਉਹੀ ਤੁਹਾਨੂੰ ਦੱਸਿਆ ਨਾ ਕਿ ਮੈਂ ਤਰੀਕਾ ਚੇਂਜ ਕੀਤਾ, ਤੇਵਰ ਤਾਂ ਨਹੀਂ ਚੇਂਜ ਕੀਤੇ। ਤੇ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਦੀ ਮਿਹਰ ਰਹੀ ਤਾਂ ਹੁਣ ਵੀ ਆਪਾਂ ਚਲੋ ਕਰਦੇ ਹੀ ਆ।
ਕਰਾ ਲਓਗੇ ਕੰਮ ਲੋਕਾਂ ਦੇ ਅੜੇ ਥੋੜੇ?
ਮਤਲਬ ਜੇ ਮੰਨ ਲਓ ਕਿ 100 ਕੰਮ ਹੈ ਤਾਂ 90 ਤਾਂ ਮੈਂ ਕਰਵਾਈ, ਭਰਾਵਾਂ ਦੀ ਕਿਰਪਾ ਨਾਲ ਕਰਵਾਈ ਲੈਂਦੇ ਆ ਜੀ।
ਜਦੋਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਈਆਂ ਨੇ, ਗੁਰਪ੍ਰੀਤ ਸੇਖੋਂ ਤੇ ਪਰਿਵਾਰਕ ਮੈਂਬਰ ਜਿੱਤੇ ਆ, ਕਦੇ ਗੱਲਬਾਤ ਹੋਈ ਜਾਂ ਕਦੇ ਫੋਨ ਤੇ ਗੱਲਬਾਤ ਹੋਈ?
ਨਹੀਂ, ਜਦੋਂ ਮੈਂ ਨਿਕਲਿਆ ਮੈਂ ਉਦੋਂ ਜਾ ਕੇ ਆਇਆ ਉਹਦੇ ਘਰੇ, ਸੇਖੋਂ ਦੇ।
ਅੱਛਾ।
ਤੇ ਉਸ ਤੋਂ ਬਾਅਦ ਲਾਸਟ ਮੇਰੀ ਨਹੀਂ ਕਦੀ ਗੱਲ ਹੋਈ।
ਵੈਸੇ ਹੀ ਗਏ ਸੀਗੇ ਗੱਲਬਾਤ ਕਰਨ?
ਉਵੇਂ ਜਿਵੇਂ ਅਸੀਂ ਕਾਫੀ ਟਾਈਮ ਇਕੱਠੇ ਵੀ ਰਹੇ ਹਾਂ।
ਜੇਲ੍ਹ 'ਚ?
ਮੇਰਾ ਕੇਸ ਵਾਰ ਵੀ ਰਿਹਾ ਕਈ ਕੇਸਾਂ 'ਚ ਗੁਰਪ੍ਰੀਤ ਸੇਖੋਂ।
ਅੱਛਾ।
ਤੇ ਉਦੋਂ ਜਾ ਕੇ ਆਇਆ ਮੈਂ ਉਹਦੇ ਘਰੇ, ਮੈਨੂੰ ਲੱਗਦਾ ਕਿ ਮੈਨੂੰ ਜਾਣਾ ਚਾਹੀਦਾ ਸੀ ਤੇ ਮੈਂ ਜਾ ਕੇ ਆਇਆ ਸੀ।
ਮੁਬਾਰਕਾਂ ਨਹੀਂ ਦਿੱਤੀਆਂ ਜਿੱਤ ਦੀਆਂ ਬਾਅਦ 'ਚ?
ਜਿੱਤ ਦੀਆਂ ਮੁਬਾਰਕਾਂ ਜੀ, ਚੜ੍ਹਦੀ ਕਲਾ ਚ ਰਵੇ, ਸਾਡਾ ਭਰਾ ਹੈ ਜੀ। ਤੇ ਆਪਾਂ ਤਾਂ ਕਹਿੰਦੇ ਪਰਮਾਤਮਾ ਹੋਰ ਤਰੱਕੀਆਂ ਦੇਵੇ ਜੀ ਉਹਨੂੰ।
ਤੁਸੀਂ ਬਾਈ ਦਵਿੰਦਰ ਬੰਬੀਹਾ ਨੂੰ ਵੀ ਮਿਲੇ ਕਦੇ?
ਦਵਿੰਦਰ ਬੰਬਈਆ ਨੂੰ ਮੈਂ ਫਿਰੋਜ਼ਪੁਰ ਜੇਲ੍ਹ 'ਚ ਮਿਲਿਆ ਜੀ ਕਾਫੀ ਟਾਈਮ, 2010-11 'ਚ।
ਜਿਵੇਂ ਹੁਣ ਬੰਬੀਹਾ ਗਰੁੱਪ ਚੱਲ ਰਿਹਾ ਹੈ ਨਾ, ਉਹਦੇ ਨਾਮ ਤੇ ਪੋਸਟਾਂ ਪੈ ਰਹੀਆਂ ਨੇ, ਉਹ ਇੱਕ ਜਿਵੇਂ ਅੱਗੇ ਦੀ ਅੱਗੇ ਪੋਸਟਾਂ ਪੈਂਦੀਆਂ ਨੇ। ਦਵਿੰਦਰ ਬੰਬੀਹਾ ਕਿਵੇਂ ਦਾ ਸੀਗਾ ਬੰਦਾ?
ਦਵਿੰਦਰ ਬੰਬਈਆ ਮੈਂ ਮਤਲਬ ਕਿ
ਜਿੰਨਾ ਕੁ ਮੁਲਾਕਾਤ ਹੋਈ, ਜੇ ਥੋੜਾ ਜਿਹਾ ਕੁਝ ਯਾਦ ਹੋਵੇ।
ਜਿਵੇਂ ਮੰਨ ਲਓ ਕਿ ਉਹ ਅਲੱਗ ਬੈਰਕ ਟਾਈਪ ਹੁੰਦੇ ਸੀ।
ਹੂੰ
ਹੁਣ ਤਾਂ ਜ਼ੋਨ ਵਗੈਰਾ ਬਣਾਤੇ ਇਹਨਾਂ ਨੇ, ਉਦੋਂ ਬੈਰਕਾਂ ਹੀ ਚੱਲਦੀਆਂ ਸੀ, ਨਾਰਮਲ ਜ਼ਿੰਦਗੀ ਸੀ।
ਹੂੰ ਹੂੰ
ਉਹ ਹਾਈ ਹੈਲੋ ਸੀ, ਬਾਕੀ ਹੋਰ ਜ਼ਿਆਦਾ ਮੈਂ ਡੀਪਲੀ ਉਹਦੇ ਬਾਰੇ ਨਹੀਂ ਜਾਣਦਾ।
ਜਿਵੇਂ ਕਿਹਾ ਜਾਂਦਾ ਕਿ ਬਹੁਤ ਬਹੁਤ ਤੇਜ਼ ਸੀ ਦਵਿੰਦਰ, ਬਹੁਤ ਚੁਸਤ ਸੀ।
ਦੇਖੋ ਜੀ, ਹਰੇਕ ਬੰਦਾ ਆਪਣੀ ਆਪਣੀ ਫੀਲਡ 'ਚ ਸ਼ਾਰਪ ਹੀ ਹੁੰਦਾ ਹੈ।
ਜੈਪਾਲ ਤੇ ਦਵਿੰਦਰ ਦੀ ਕੋਈ ਸੀਗੀ ਯਾਰੀ ਦੋਸਤੀ?
ਮੈਨੂੰ ਨਹੀਂ ਜੀ।
ਨਹੀਂ।
ਉਹ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਉਦੋਂ ਵੀ ਮੈਂ ਜੈਪਾਲ ਇਕੱਠੇ ਸੀਗੇ ਫਿਰੋਜ਼ਪੁਰ ਜੇਲ੍ਹ 'ਚ। ਤੇ ਇਹ ਵੀ ਥੋੜ੍ਹਾ ਟਾਈਮ ਸੀ, ਫਿਰ ਇਹਨੂੰ ਟਰਾਂਸਫਰ ਕਰਤਾ, ਲੁਧਿਆਣੇ ਗਏ ਬਣੀ ਕਿਤੇ।
ਅੱਛਾ।
ਉਹ ਤੋਂ ਬਾਅਦ ਸ਼ਾਇਦ ਫਰਾਰ ਹੋ ਗਿਆ।
ਇਹ ਕਦੋਂ ਦੀ ਗੱਲ ਹੈ?
ਨੀਅਰ ਅਬਾਊਟ 10-11 ਦੇ ਲਾਗੇ ਤੱਕ।
ਬਾਈ ਜਦੋਂ ਨਾਭਾ ਜੇਲ੍ਹ ਬ੍ਰੇਕ ਕਾਂਡ ਹੁੰਦਾ ਉਦੋਂ ਤੁਸੀਂ ਕਿੱਥੇ ਸੀਗੇ?
ਜੀ, ਉਦੋਂ ਮੈਂ ਕਪੂਰਥਲਾ ਜੇਲ੍ਹ 'ਚ ਜੀ।
ਉਦੋਂ ਤੁਹਾਨੂੰ ਪਤਾ ਲੱਗਦਾ ਸਾਰਾ?
ਆਹ ਨਿਊਜ਼ ਚੈਨਲ 'ਚ ਚੱਲ ਪਿਆ ਜਿੱਦਾਂ ਕਰਕੇ ਵੀ ਜੇਲ੍ਹ ਬ੍ਰੇਕ ਹੋ ਗਈ ਹੈ।
ਵਿੱਕੀ ਗੌਂਡਰ ਸੀਗਾ ਉੱਥੇ।
ਵਿੱਕੀ ਗੌਂਡਰ ਨੇ ਇੱਦਾਂ ਇੱਦਾਂ ਕਰਕੇ ਵੀ ਜੇਲ੍ਹ ਬ੍ਰੇਕ ਹੋ ਗਈ ਹੈ ਤੇ ਫਰਾਰ ਹੋ ਗਏ ਆ।
ਜੈਪਾਲ ਦਾ ਜਦੋਂ ਐਨਕਾਊਂਟਰ ਹੁੰਦਾ ਹੈ ਕੋਲਕਾਤਾ ਦੇ ਵਿੱਚ, ਉਹ ਤੁਹਾਨੂੰ ਖਬਰ ਕਿੱਥੇ ਮਿਲਦੀ ਹੈ?
ਜੀ,
ਕਿਹੜੀ ਜੇਲ੍ਹ 'ਚ ਹੁੰਦੇ ਤੁਸੀਂ?
ਮੈਂ ਬਠਿੰਡੇ ਜੇਲ੍ਹ 'ਚ ਸੀਗਾ ਜੀ।
ਹਾਂ।
ਅਤੇ ਮੈਨੂੰ ਯਾਦ ਹੈ RPF ਵਾਲੇ ਜਿਹੜੇ ਆਪਣੇ CRPF ਵਾਲੇ ਉਹ ਲੱਗੇ ਹੋਏ ਸੀਗੇ ਅਤੇ ਸਾਨੂੰ ਨਿਊਜ਼ ਪੇਪਰ ਦੇਣ ਵਾਸਤੇ ਆਏ ਜਦੋਂ ਕੋਈ ਅੰਦਰ। ਜਦੋਂ ਆਪਾਂ ਪੇਪਰ ਪੜ੍ਹਦੇ ਹਾਂ ਤਾਂ ਰਾਈਟ ਸਾਈਡ 'ਤੇ ਉੱਪਰ ਉਹਦੀ ਫੋਟੋ 'ਤੇ ਨਿਊਜ਼, ਅਤੇ ਮੈਨੂੰ ਸਮਝ ਨਾ ਆਏ, ਮੈਂ ਕਿਹਾ ਯਾਰ ਆਹ ਪਤਾ ਨਹੀਂ ਵੀ ਕੌਣ ਕਿਹਦਾ ਐਨਕਾਊਂਟਰ ਕਰਤਾ। ਮਤਲਬ ਕਿ ਦਿਮਾਗ ਇੰਨਾ ਅਪਸੈਟ ਹੋ ਗਿਆ। ਜਦੋਂ ਮੈਂ ਅੰਦਰ ਆਪਣੇ ਰੂਮ 'ਚ ਜਾ ਕੇ ਪੜ੍ਹਿਆ, ਦੁੱਖ ਤਾਂ ਲੱਗਦਾ ਹੀ ਹੈ ਵੀ ਨਾਲ ਦਾ ਸੀਗਾ ਵੀ ਇੱਦਾਂ ਪ੍ਰੋਬਲਮ ਕ੍ਰੀਏਟ ਹੋ ਗਈ।
ਹਾਂ। ਬਹੁਤ ਖੁਦ ਨੂੰ ਅਸਹਿ ਮਹਿਸੂਸ ਕੀਤਾ ਕਿ ਅੱਜ ਅੰਦਰ ਆ, ਨਾ ਉਹਨਾਂ ਦੇ ਘਰੇ ਜਾ ਸਕਦਾ, ਨਾ ਪਰਿਵਾਰ ਨੂੰ ਮਿਲ ਸਕਦਾ। ਉਹ ਸਾਰਾ ਕੁਝ ਫਲੈਸ਼ਬੈਕ ਹੋਇਆ, ਪਹਿਲੀ ਮੁਲਾਕਾਤ ਕਾਲਜ ਦੇ ਦਿਨ।
ਹੁੰਦਾ ਤਾਂ ਹੈ ਹੀ ਹੈ ਜੀ। ਦੇਖੋ ਹੁਣ ਜਿਹੜਾ ਛੋਟਾ ਬ੍ਰਦਰ ਸੀਗਾ ਉਹ ਵੀ ਜੇਲ੍ਹ 'ਚ ਸੀਗਾ ਅਤੇ ਘਰੇ ਪੇਰੈਂਟਸ ਇਕੱਲੇ, ਅਤੇ ਕਿੰਨਾ ਤੁਸੀਂ ਦੇਖੋ ਵੀ ਮਾਹੌਲ ਅਪਸੈਟ ਹੋਊਗਾ ਘਰ ਦਾ।